ਕਿਆ ਅਮਾ ਚਲਿਆ ਹੈ ਕਸ਼ਮੀਰੀ ਪੰਡਤਾਂ ਦਾ ਆਨੰਦਪੁਰ ਪਰ ਬਾਹਾਂ ਜਿਨ੍ਹਾਂ ਦੀ ਪਕੜੀ ਸਿਰ ਦੀ ਜੈ ਬਾਹਾਂ ਨਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੋਹਾਨੀ ਤੁਨ ਮਜਾਉਂਦੇ ਸਨ ਉੱਥੇ ਹੀ ਡਰਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1669 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ ਹਿੰਦੂ ਲੋਕ ਜਬਰਨ ਮੁਸਲਮਾਨ ਬਣਾ ਲੈ ਸ ਪਰ ਬਾਦਸ਼ਾਹ ਸੰਤੋਸ਼ ਨਹੀਂ ਸੀ ਉਸਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੂਬੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂ ਜੋ ਕਸ਼ਮੀਰੀ ਪੰਡਤ ਸੀ ਸਰਵਉੱਚ ਕੁਟੀ ਦੇ Hindu ਮੰਨੇ ਜਾਂਦੇ ਸਨ ਬਸ ਫੇਰ ਕੀ ਸੀ ਸੋਹਣੀਆਂ ਆਵਾਜ਼ਾਂ ਵਿੱਚ ਕੋਨ ਵਹਿਣ ਲੱਗਾ ਕਈ Hindu ਡਰ ਕੇ ਧਰਮ ਬਦਲ ਲਏ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ 'ਚ ਡੰੋ ਪਿਆਰ ਨਹੀਂ ਸਮਾ ਸੋਪੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰਨ ਲਈ ਤਿਆਰ ਰਹੋ ਕੀ ਫੈਸਲਾ ਹੈ ਤੁਹਾਡਾ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਰਾਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਠੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨ